ਜ਼ਿਲ੍ਹਾ ਮੋਗਾ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਹੋਏ ਬੁਲੰਦ। ਦਿਨ ਦਿਹਾੜੇ ਦੇਖੋ ਕਿਵੇਂ ਲੁੱਟਾਂ ਖੋਹਾਂ ਨੂੰ ਦੇ ਰਹੇ ਅੰਜਾਮ। ਵੱਖ-ਵੱਖ ਤਸਵੀਰਾਂ ਆਈਆਂ ਸਾਹਮਣੇ, ਤਾਂ ਹੁਣ ਤੁਸੀਂ ਵੀ ਹੋ ਜਾਵੋ ਸਾਵਧਾਨ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਪੰਜਾਬ ਦੇ ਵਿੱਚ ਕੋਈ ਵੀ ਅਜਿਹਾ ਦਿਨ ਨਹੀਂ ਲੰਘਦਾ ਕਿ ਜਿਸ ਦਿਨ ਲੁੱਟ ਖੋਹਾਂ ਤੇ ਚੋਰੀ ਦੀ ਵਾਰਦਾਤਾਂ ਦੀਆਂ ਖਬਰਾਂ ਸਾਹਮਣੇ ਨਾ ਆਉਣ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਦਿਨੋ ਦਿਨ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਵਾਪਰੀਆਂ ਨੇ। ਲੁਟੇਰਿਆਂ ਦੇ ਹੌਸਲੇ ਬੇਖੌਫ ਹੁੰਦੇ ਜਾ ਰਹੇ ਨੇ। ਬੇਖੌਫ ਹੋ ਕੇ ਇਹ ਲੁਟੇਰੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਦੇ ਵੱਲੋਂ ਵੀ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾ ਸਕੇ, ਪਰ ਇਹਨਾਂ ਲੁਟੇਰਿਆਂ ਅਤੇ ਚੋਰਾਂ ਦੇ ਹੌਸਲੇ ਇਸ ਕਦਰ ਵੱਧ ਗਏ ਨੇ ਕਿ ਇਹ ਦਿਨ ਦਿਹਾੜੇ ਹੀ ਸ਼ਰੇਆਮ ਭਰੇ ਬਾਜ਼ਾਰਾਂ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਂ ਹੁਣ ਤੁਹਾਨੂੰ ਮੋਗਾ ਦੀਆਂ ਤਸਵੀਰਾਂ ਦਿਖਾਉਣ ਲੱਗਿਆ, ਜ਼ਿਲ੍ਹਾ ਮੋਗਾ ਦੇ ਵਿੱਚ ਜਿੱਥੇ ਕਿ ਵੱਖ-ਵੱਖ ਥਾਵਾਂ ਤੇ ਲੁਟੇਰਿਆਂ ਦੇ ਵੱਲੋਂ ਬੇਖੌਫ ਹੋ ਕੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਸਭ ਤੋਂ ਪਹਿਲਾਂ ਇਹ ਤੁਹਾਨੂੰ ਸੀਸੀਟੀਵੀ ਵੀਡੀਓ ਦਿਖਾਉਣ ਲੱਗਿਆ, ਜਿੱਥੇ ਕਿ ਮਾਂ ਪੁੱਤ ਐਕਟਿਵਾ ਤੇ ਜਾ ਰਹੇ ਸੀ, ਤਾਂ ਐਕਟਿਵਾ ਸਵਾਰ ਮਾਂ ਪੁੱਤ ਨੂੰ ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਦੱਸਦੇ ਕਿ ਦੋ ਬਾਈਕ ਸਵਾਰ ਲੁਟੇਰੇ ਆਉਂਦੇ ਨੇ ਤਾਂ ਮਾਂ ਦੇ ਹੱਥ ਦੇ ਵਿੱਚ ਜਿਹੜਾ ਕੋਈ ਪਰਸ ਫੜਿਆ ਹੋਇਆ ਸੀ, ਤਾਂ ਉਹ ਲੁਟੇਰੇ ਇੱਕਦਮ ਬਿੱਲੀ ਦੀ ਤਰ੍ਹਾਂ ਝਪਟ ਮਾਰ ਕੇ ਫਰਾਰ ਹੋ ਜਾਂਦੇ ਨੇ। ਤਾਂ ਇਹ ਸੀਸੀਟੀਵੀ ਤੁਹਾਨੂੰ ਦਿਖਾ ਰਿਹਾ ਮੋਗਾ ਦੀ ਹੈ। ਤਾਂ ਉਸ ਤੋਂ ਬਾਅਦ ਮੋਗਾ ਦੇ ਧਰਮਕੋਟ ਇਲਾਕੇ ਦੀ ਹੁਣ ਤੁਹਾਨੂੰ ਦੂਜੀ ਸੀਸੀਟੀਵੀ ਵੱਲ ਵੀ ਲੈ ਚੱਲਦੇ ਹਾਂ, ਜਿੱਥੇ ਕਿ ਇਹ ਸਾਰੀ ਘਟਨਾ ਭਰੇ ਬਾਜ਼ਾਰ ਦੇ ਵਿੱਚ ਵਾਪਰੀ ਹੈ। ਦੱਸਦੇ ਕਿ ਦੋ ਔਰਤਾਂ ਸ਼ਾਪਿੰਗ ਕਰਨ ਦੇ ਲਈ ਬਾਜ਼ਾਰ ਦੇ ਵਿੱਚ ਗਈਆਂ ਸੀ, ਤਾਂ ਭਰੇ ਬਾਜ਼ਾਰ ਦੇ ਵਿੱਚ ਜਿਵੇਂ ਹੀ ਤੁਸੀਂ ਇਹਨਾਂ ਦੋਨੋਂ ਔਰਤਾਂ ਨੂੰ ਦੇਖ ਰਹੇ ਹੋਵੋਗੇ ਕਿ ਇਹ ਗੱਲਾਂ ਕਰਦੀਆਂ, ਗੱਲਾਂ ਦੇ ਵਿੱਚ ਮਗਨ ਹੋਈਆਂ ਔਰਤਾਂ ਆ ਰਹੀਆਂ ਨੇ, ਤਾਂ ਦੋ ਬਾਈਕ ਸਵਾਰ ਲੁਟੇਰੇ ਆਉਂਦੇ ਨੇ ਤਾਂ ਇੱਕ ਔਰਤ ਦੇ ਗਲੇ ਚੋਂ ਜੋ ਕਿ ਸੋਨੇ ਦੀ ਚੈਨ ਖੋਹ ਕੇ ਫਰਾਰ ਹੋ ਜਾਂਦੇ ਨੇ। ਸੋ ਇਹ ਤਸਵੀਰਾਂ ਸੜਕ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ ਨੇ। ਆਓ ਹੁਣ ਤੁਹਾਨੂੰ ਇੱਕ ਤੀਜੀ ਹੋਰ ਸੀਸੀਟੀਵੀ ਵੀਡੀਓ ਦਿਖਾਉਣ ਲੱਗੇ ਹਾਂ, ਜਿੱਥੇ ਕਿ ਇਹ ਵੀ ਧਰਮਕੋਟ ਇਲਾਕੇ ਦੀ ਹੀ ਹੈ, ਜਿੱਥੇ ਕਿ ਇੱਕ ਬਜ਼ੁਰਗ ਔਰਤ ਜਿਵੇਂ ਹੀ ਆਪਣੀ ਇੱਕ ਗਲੀ ਦੇ ਵਿੱਚੋਂ ਲੰਘ ਰਹੀ ਹੁੰਦੀ ਹੈ ਤਾਂ ਪਿੱਛੇ ਇੱਕ ਨੌਜਵਾਨ ਆਉਂਦਾ ਹੈ ਕਿ ਉਸਦੇ ਬਜ਼ੁਰਗ ਮਾਤਾ ਦੇ ਕੰਨਾਂ ਦੇ ਵਿੱਚੋਂ ਸੋਨੇ ਦੀਆਂ ਵਾਲੀਆਂ ਝਪਟ ਕੇ ਫਰਾਰ ਹੋ ਜਾਂਦਾ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਪੁਲਿਸ ਨੇ ਵੀ ਮੁਸਤੈਦੀ ਦਿਖਾਈ ਹੈ, ਤਾਂ ਪੁਲਿਸ ਨੇ ਵੀ ਸੀਸੀਟੀਵੀ ਦੇ ਆਧਾਰ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਇਹ ਤਿੰਨੋਂ ਘਟਨਾਵਾਂ ਇੱਕੋ ਹੀ ਜ਼ਿਲ੍ਹੇ ਦੇ ਵਿੱਚ ਵਾਪਰੀਆਂ ਨੇ, ਮੋਗਾ ਜ਼ਿਲ੍ਹੇ ਦੇ ਵਿੱਚ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਕ ਦਿਨ ਦੇ ਵਿੱਚ ਇਹ ਤਿੰਨੋਂ ਘਟਨਾਵਾਂ ਵਾਪਰੀਆਂ ਨੇ, ਤਾਂ ਪੂਰੇ ਪੰਜਾਬ ਦੇ ਵਿੱਚ ਕਿੰਨੀਆਂ ਕੁ ਘਟਨਾਵਾਂ ਵਾਪਰਦੀਆਂ ਹੋਣਗੀਆਂ। ਹਾਲਾਂਕਿ ਇਹ ਤਾਂ ਇਕੱਲੇ ਜ਼ਿਲ੍ਹਾ ਮੋਗਾ ਦੇ ਹੀ ਹਾਲਾਤ ਤੁਹਾਨੂੰ ਦਿਖਾਏ ਨੇ, ਜਿੱਥੋਂ ਕਿ ਵੱਖ-ਵੱਖ ਸੀਸੀਟੀਵੀ ਤਸਵੀਰਾਂ ਤੁਹਾਨੂੰ ਦਿਖਾਈਆਂ ਗਈਆਂ ਨੇ। ਤਾਂ ਪੂਰੇ ਪੰਜਾਬ ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ। ਅੱਜ ਕੱਲ ਕੋਈ ਵੀ ਵਿਅਕਤੀ ਘਰ ਤੋਂ ਨਿਕਲਣ ਸਮੇਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ, ਭਾਵੇਂ ਉਹ ਇਕੱਲਾ ਹੀ ਨਿਕਲੇ ਜਾਂ ਫਿਰ ਉਸਦੇ ਨਾਲ ਕੋਈ ਆਪਣਾ ਕੋਈ ਸਾਥੀ ਜਾਂ ਪਰਿਵਾਰਕ ਮੈਂਬਰ ਨਾਲ ਕਿਉਂ ਨਾ ਹੋਵੇ। ਤਾਂ ਲੁਟੇਰਿਆਂ ਦੇ ਵੱਲੋਂ ਦਿਨ ਦਿਹਾੜੇ ਹੀ ਰਾਹ ਜਾਂਦਿਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਤੁਸੀਂ ਵੀ ਸਾਵਧਾਨ ਰਹੋ। ਜੇਕਰ ਤੁਸੀਂ ਵੀ ਸੋਨੇ ਦੇ ਗਹਿਣੇ ਪਾ ਕੇ ਨਿਕਲਦੇ ਹੋ ਤਾਂ ਅਜਿਹਾ ਨਾ ਕਰੋ, ਕਿਉਂਕਿ ਤੁਹਾਨੂੰ ਵੀ ਕਿਸੇ ਵੀ ਵੇਲੇ ਲੁਟੇਰੇ ਆਪਣਾ ਸ਼ਿਕਾਰ ਬਣਾ ਸਕਦੇ ਨੇ ਅਤੇ ਬਾਅਦ ਦੇ ਵਿੱਚ ਤੁਹਾਨੂੰ ਪਛਤਾਵਾ ਵੀ ਹੋ ਸਕਦਾ ਹੈ ਅਤੇ ਗੰਭੀਰ ਸੱਟਾਂ ਵੀ ਲੱਗਦੀਆਂ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਔਰਤ ਦੇ ਕੰਨਾਂ ਦੇ ਵਿੱਚ ਵਾਲੀਆਂ ਝਪਟ ਕੇ ਲੁਟੇਰੇ ਫਰਾਰ ਹੋ ਜਾਂਦੇ ਨੇ ਅਤੇ ਸੋਨੇ ਦੀ ਸੋਨੇ ਦੀ ਚੈਨ ਹੈ ਜਿਹੜੀ ਕਿ ਔਰਤ ਦੇ ਗਲੇ ਦੇ ਵਿੱਚੋਂ ਲਹਾ ਕੇ ਫਰਾਰ ਹੋ ਜਾਂਦੇ ਨੇ। ਤਾਂ ਇਹਨਾਂ ਨੂੰ ਬਾਅਦ ਦੇ ਵਿੱਚ ਸੱਟਾਂ ਵੀ ਜ਼ਰੂਰ ਲੱਗਦੀਆਂ ਨੇ, ਜਿਵੇਂ ਹੀ ਖਿੱਚ ਧੂਹ ਹੁੰਦੀ ਆ। ਹਾਲਾਂਕਿ ਇਹਨਾਂ ਦਾ ਪਿੱਛਾ ਵੀ ਕੀਤਾ ਜਾਂਦਾ ਹੈ। ਜਿਵੇਂ ਕਿ ਜੇ ਮਾਂ ਪੁੱਤ ਵਾਲੀ ਸੀਸੀਟੀਵੀ ਵੀਡੀਓ ਦੀ ਗੱਲ ਕਰ ਲਈ ਜਾਵੇ ਤਾਂ ਐਕਟਿਵਾ ਸਵਾਰ ਪੁੱਤ ਦੇ ਵੱਲੋਂ ਵੀ ਜੋ ਕਿ ਪਿੱਛਾ ਕੀਤਾ ਜਾਂਦਾ ਹੈ, ਪਰ ਲੁਟੇਰੇ ਕਿਸ ਦੇ ਹੱਥ ਆਉਂਦੇ ਨੇ? ਤਾਂ ਫਿਰ ਲੁਟੇਰੇ ਨੇ ਜਿਹੜੇ ਕਿ ਉਹ ਆਪਣੇ ਸਾਥੀ ਦੇ ਨਾਲ ਫਰਾਰ ਹੋ ਹੀ ਜਾਂਦੇ ਨੇ। ਤਾਂ ਪਿੱਛੋਂ ਤਾਂ ਸਿਰਫ ਪਛਤਾਵਾ ਹੀ ਰਹਿ ਜਾਂਦਾ ਹੈ, ਪਰ ਜ਼ਰੂਰੀ ਕੰਮਾਂ ਦੇ ਲਈ ਤਾਂ ਘਰੋਂ ਵੀ ਨਿਕਲਣਾ ਪੈਂਦਾ ਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਨੂੰ ਘਰ ਤੋਂ ਬਾਹਰ ਜਾਣਾ ਪੈਂਦਾ ਜਾਂ ਤੁਸੀਂ ਆਪਣੇ ਕਿਤੇ ਦਫ਼ਤਰ ਜਾ ਰਹੇ ਹੋ ਜਾਂ ਕਿਸੇ ਵੀ ਕੰਮ ਦੇ ਲਈ ਜਾਂ ਬਾਜ਼ਾਰ ਜਾ ਰਹੇ ਹੋ, ਤਾਂ ਪਲੀਜ਼ ਤੁਸੀਂ ਸਾਵਧਾਨ ਰਹੋ। ਕੋਈ ਵੀ ਸੋਨੇ ਦਾ ਗਹਿਣਾ ਪਾ ਕੇ ਘਰ ਤੋਂ ਬਾਹਰ ਨਾ ਨਿਕਲੋ, ਨਹੀਂ ਤਾਂ ਅਜਿਹੀ ਹੀ ਘਟਨਾ ਤੁਹਾਡੇ ਨਾਲ ਵੀ ਵਾਪਰ ਸਕਦੀ ਹੈ। ਤਾਂ ਇਹ ਸਾਡਾ ਮਕਸਦ ਰਹਿੰਦਾ ਹੈ ਅਜਿਹੀਆਂ ਖਬਰਾਂ ਨਸ਼ਰ ਕਰਨ ਦਾ ਕਿ ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ, ਸਾਨੂੰ ਸੁਣ ਰਹੇ ਨੇ, ਤਾਂ ਉਹ ਵੀ ਥੋੜਾ ਸਾਵਧਾਨ ਰਹਿਣ। ਦੇਖਦੇ ਰਹੋ Chardikla Time TV. ਧੰਨਵਾਦ।